ਜੀ ਵੀ ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ ਤੇ ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਸ਼ੁਰੂਆਤ ਕਰਦੇ ਆਂ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਹੁਣੇ ਆਇਆ ਸਕੂਲੋਂ, ਥੋੜ੍ਹਾ ਚਿਰ ਈ ਹੋਇਆ ਵਾ। ਪੱਗ ਦੱਸੋ ਤੁਸੀਂ ਸੋਹਣੀ ਬੱਝੀ ਪਹਿਲਾਂ ਅੱਜ। ਤੇ ਹੁਣ ਮੈਂ ਲੱਗਾ ਖਾਣ ਰੋਟੀ, ਸਕੂਲੋਂ ਆਇਆ ਹੁਣੇ ਮੈਂ ਯਾਰ, ਭੁੱਖ ਬਹੁਤ ਜ਼ਿਆਦਾ ਲੱਗੀ ਆ, ਸਕੂਲੇ ਵੀ ਨਹੀਂ ਲੈ ਗਿਆ ਰੋਟੀ। ਹੁਣ ਰੋਟੀ ਖਾਈਏ ਆਪਾਂ। ਲੈ ਵੀ ਆਹ ਹੈਗੀ ਆਲੂ ਮਟਰਾਂ ਦੀ ਸਬਜ਼ੀ ਆਪਣੇ ਜੋਗੀ। ਕਰਦਾ ਇੰਡਕਸ਼ਨ ਤੇ ਗਰਮ। ਜੋਤ ਆਇਆ ਵਾ ਤੇ ਮੈਂ ਕਿਹਾ ਯਾਰ ਟਾਇਰ ਬਦਲਾ ਦਈਏ ਅਗਲਾ, ਮਗਰਾੜ ਮਗਰੂੜ ਲਾ ਦਈਏ, ਇਹ ਵੀ ਚਲਾਨ ਹੋਊਗਾ, ਫੇਰ ਈ ਸਾਹ ਲੈਣਾ ਅਸੀਂ ਵੀ।
ਸਹੀ ਗੱਲ ਆ।
ਭਰਾਵਾ ਕਰ ਦਈਏ, ਲਾ ਦਈਏ ਅਗਲਾ ਟਾਇਰ। ਆਪੇ ਪਾਵਾਂਗੇ ਉਦੋਂ ਜਦੋਂ ਕਿਤੇ ਕੋਈ ਮੇਲਾ ਮੂਲਾ ਆਊਗਾ ਕਿਤੇ ਦੂਰ ਦਾ।
ਹਾਂਜੀ।
ਲੈ ਵੀ ਟਾਇਰ ਤੇ ਖੋਲ੍ਹਤਾ ਉਹਨਾਂ ਨੇ। ਆਹ ਰੱਖਿਆ ਸੀ ਸਾਈਡ ਤੇ, ਉਹ ਫਿੱਟ ਕਰਾ ਦਾਂਗੇ ਨਿੱਕਾ। ਲੈ ਭਾਜੀ ਪੈਂਚਰ ਲਾਉਣ ਤੇ ਪੈਂਚਰ ਨਿਕਲਿਆ। ਲੈ ਵੀ ਮੰਮੀ ਨੂੰ ਹੁਣੇ ਲੈ ਕੇ ਆਇਆ ਕੰਮ ਤੋਂ। ਥੋੜ੍ਹਾ ਰੇਡੀਆ ਹੋ ਗਏ ਥੋੜ੍ਹੇ।
ਜੈਕੀ ਅੰਦਰ ਡੱਕ ਗਿਆ।
ਪਤਾ ਨਹੀਂ। ਮੈਂ ਕਲੋਨੀ ਦੀ ਯਾਰ ਬੱਤੀ ਜਗਾ ਦਾਂ ਭਰਾਵਾ। ਆਹ ਤਾਰਾਂ ਤੇ ਦੋਵੇਂ ਲਾਹੀਆਂ ਹੁੰਦੀਆਂ ਇਹਨਾਂ ਨੇ ਤੇ ਬੰਦਾ ਪੁੱਛੇ ਇੱਕੋ ਤਾਰ ਬੰਦਾ ਲਾਹ ਕਰ ਲੈਂਦਾ। ਲੈ ਵੀ ਤਾਰਾਂ ਨਹੀਂ ਉਹ ਲੱਗਣ ਡੀਆਂ, ਉਹ ਤੇਰਾ ਭਲਾ ਉਧਰੋਂ ਲੱਗ ਜਾਂਦੀ। ਲੱਗ ਗਈ ਉਹ ਬਈ ਤਾਰ। ਹੁਣ ਚੱਲੀਏ ਆਪਾਂ ਸੌਦਾ ਲੈਣ, ਘਰ ਦਾ ਸਮਾਨ ਲਿਆਉਣਾ ਥੋੜ੍ਹਾ ਜਿਹਾ। ਹੁਣੇ ਆਏ ਸਬਜ਼ੀ ਭਾਜੀ ਲੈ ਕੇ ਘਰ ਦੀ।
ਹਾਂ ਜਾ।
ਕੀ ਹੋਇਆ ਵਾ ਭਰਾਵਾ? ਮੰਮੀ ਅੱਜ ਬਹੁਤ ਜ਼ਿਆਦਾ ਔਖੇ ਆ। ਕੀ ਹੋਇਆ ਵਾ?
ਤੈਨੂੰ ਨਹੀਂ ਸ਼ਰਮ ਆਉਂਦੀ? ਆਹ ਕੀ ਕੀਤਾ? ਚਾਦਰ ਖਿਲਾਰੀ, ਕੀ ਕਰਦਾ ਰਿਹਾ ਮੈਂ ਹੁਣ?
ਉਹ ਚਾਦਰ ਉਹ ਕੁੱਤੇ ਨੇ ਖਿਲਾਰੀ।
ਹਾਏ।
ਨਹੀਂ ਨਹੀਂ ਭਰਾਵਾ, ਮੈਂ ਈ ਖਿਲਾਰੀ ਆ।
ਆਹ ਕੁੱਤੇ ਵਾਲ ਵੀ ਹੈਗੇ ਉੱਪਰ।
ਉਹ ਕੁੱਤੇ ਨੇ ਥੋੜ੍ਹੀ ਖਿਲਾਰੀ ਆ, ਕਿੱਥੇ?
ਆਹ ਵੇਖ ਵਾਲ। ਆਹ ਵੇਖ ਦਾ ਹਾਲ, ਤੁਸੀਂ ਇਹਨੂੰ ਗਜਾਇਆ ਕਿੱਥੇ ਕਿੱਥੇ ਨੂੰ ਮੈਂ ਰੋਕਣਾ ਜੱਸੀ, ਫਿਰ ਉਹੀ ਗੱਲ ਤੁਸੀਂ ਕਰਦੇ ਜੇ।
ਇਹਨੂੰ ਵੇਖੀਂ ਪੁੱਤ। ਵੜ ਥੱਲੇ ਮੰਜੇ ਦੇ, ਹੈਂ?
ਉਹ ਜਵਾਈ ਬੈੱਡ ਤੇ ਚੜ੍ਹ ਕੇ ਸੁੱਤਾ ਅਰਮਾਨ ਨਾਲ। ਆਹ ਸੁਣ ਲੈ ਤੇ ਪਿੱਛੋਂ ਅੰਤਰੇ ਪੈਣ ਦਾ ਥਾਂ।
ਲੈ ਮੰਮੀ ਕੱਟਣ ਡਏ ਆ ਸਬਜ਼ੀ। ਅੱਜ ਮੈਂ ਕਾਹਦੀ ਸਬਜ਼ੀ ਬਣਾਉਣੀ?
ਮੈਂ ਭਰਾਵਾ ਆਲੂ ਗਾਜਰਾਂ ਬਣਾਉਣ ਲੱਗੀ ਆਂ।
ਆਲੂ ਗਾਜਰਾਂ ਬਣਨਗੀਆਂ ਅੱਜ।
ਗਾਜਰਾਂ ਆਹ ਕਿੱਦਾਂ ਦੀਆਂ ਨਾ ਮੰਮੀ?
ਇਹ ਉਹ ਪਹਾੜੀ ਗਾਜਰਾਂ ਜਿਹੜੀਆਂ ਹੁੰਦੀਆਂ, ਹਜੇ ਆਪਣੇ ਉਹ ਦੂਜੀਆਂ ਤੇ ਆਈਆਂ ਨਹੀਂ ਆ। ਇਹ ਵੀ ਮਿੱਠੀਆਂ ਮਿੱਠੀਆਂ ਬਣਦੇ, ਪਰ ਲੂਣ ਮਿਰਚ ਤੇਜ਼ ਪਾ ਲਾਂਗੇ ਨਾ।
ਲੂਣ ਮਿਰਚ ਐ ਵੀ ਤੇ ਕਰਾਰੀਆਂ ਹੀ ਆ ਚੰਗਾ। ਮਸਾਲਾ ਐ ਜਿੱਦਾਂ ਮਸਾਲਾ ਇਹ ਨਹੀਂ ਹੁੰਦਾ ਜਿਹੜਾ, ਆਲੂਆਂ ਨੂੰ ਐ ਮਸਾਲਾ ਲੱਗਿਆ ਹੁੰਦਾ ਪੂਰੀ ਰੀਝ ਨਾਲ।
ਉਦਾਂ ਦੀ ਬਣਾ ਲਾਂਗੇ।
ਉਦਾਂ ਦੀਆਂ ਬਣਾਉਣੀਆਂ ਵਾ।
ਇਹਨੇ
ਇਹਨੇ ਕੀ ਖਾਣਾ ਵਾ? ਦੱਸ ਵੇ ਤੂੰ ਖਾਣਾ?
ਇਹਨੇ ਸਵਾਹ ਖਾਣੀ। ہور تیرا زکام کداں؟
ਮੇਰਾ ਜ਼ੁਕਾਮ ਸੱਚ, ਓਹੋ, ਤੁਹਾਨੂੰ ਦੱਸਣਾ ਭੁੱਲ ਈ ਗਿਆ ਗੁਰੂਆ, ਬੜਾ ਜ਼ੁਕਾਮ ਹੋਇਆ ਜੇ ਮੈਨੂੰ।
ਇਹ ਜ਼ੁਕਾਮ اک ਜੇ ਮੂੰਹ ਪੱਕਣੋਂ ਹਟਦਾ ਵਾ۔
ਬੜੀ ਮੱਤ ਵੱਜਦੀ ਓ।
ਦਿਮਾਗ ਈ ਖਰਾਬ ਹੋਇਆ ہوندا اے۔
ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ, ਨਿੱਛਾਂ ਈ ਦੂਓ ਦੂ ਆਈ ਜਾਂਦੀਆਂ। ਕੀ ਕਰੇ ਬੰਦਾ? ਜ਼ੁਕਾਮ ਸਭ ਤੋਂ ਭੈੜਾ ਵਾ, ਬਹੁਤ ਜ਼ਿਆਦਾ, ਸਭ ਤੋਂ ਭੈੜਾ ਜ਼ੁਕਾਮ ਆ। ਬੜੀ ਮੁਸ਼ਕਲ ਆ, ਵੇਖ ਲਓ, ਫੇਰ ਨਿੱਛਾਂ ਆਉਣ ਦਾ ਪ੍ਰੋਗਰਾਮ ਬਣ ਡਿਆ ਮੇਰਾ। ਬੜਾ ਜ਼ੁਕਾਮ ਹੋਇਆ ਈ ਯਾਰ, ਮੱਤ ਈ ਵੱਜ ਜਾਂਦੀ। ਬੁਖਾਰ ਵੀ ਬੜਾ ਜ਼ਿਆਦਾ ਲੱਗਣ ਡਿਆ ਮੈਨੂੰ। اک ਠੰਡ, اک ਤੇ ਅੱਧੀ ਬਾਹਵਾਂ والے ਕੱਪੜੇ ਪਾਏ, ਠੰਡ ਤੋਂ ਇੰਨੀ।
تے گرم کڈھ کے پاؤ۔
ਕੱਢ ਕੇ ਪਾਉਣਾ ਯਾਰ, ਸਹੀ ਗੱਲ, ਠੰਡ ਵੀ ਲੱਗਦੀ। ਅੱਗ ਨਾ ਬਾਲੀਏ?
نہیں، اگ نہیں بالنی ہن، میں گھر نہیں رہندی ہیگی، میرے کول نہیں کھلارا چکیا جاندا۔ کم تے جانا ہوندا تے میں ایتھے چلھے دا کھلارا پا کے بیٹھی رہنا ہوندا وا۔ اگے تے میں گھر ہاں، چل۔
اوہ ਠੰਡ ਬੜੀ ਲੱਗਣ ਡਈ۔ ਮੂੰਹ ਹੱਥ ਧੋ ਕੇ ਨਾ ਤੇ ਵੜ ਚੱਲਾਂ ਮੈਂ ਕੰਬਲ 'ਚ।
بس سچ اج میڈم کہندی کوئی تیری وی میڈم ممی تیری آئی؟
ਮੈਡਮ ਨਾ, ਮੈਡਮ ਨੇ ਨਹੀਂ ਕੋਈ ਵੀ ਕਿਹਾ। ਓ ਪਰੇ ਆ ਤੂੰ। ਇਹਨੇ ਬੜੀ ਹੱਥ ਚੁੱਕੀ ਇੱਕ ਦੇ। ਐ ਕਰੀ ਜਾਊਂਗਾ ਗਾੜੀ। ਮੈਂ ਦੱਸਤਾ ਤੈਨੂੰ, ਮੈਂ ਨਾ ਤੈਨੂੰ ਮੈਂ ਵੱਢ ਦੂੰਗਾ ਤੈਨੂੰ, ਮੈਂ ਦੱਸਤਾ ਈ ਓ। ਮੈਂ ਵੱਢ ਦੇਣਾ ਈ ਓ ਤੇਰੇ ਵਰਗੇ ਨੂੰ, ਚੰਗਾ। ਭੋਲੂ ਕਾਕਾ ਸਾਡਾ ਈ। ਸਾਡਾ ਭੋਲੂ ਕਾਕਾ। ਭੋਲੂ, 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 ਭੋਲੂ। ਉੱਧਰ ਚੱਲ। ਮੈਂ ਦੱਸਤਾ ਤੇਰੇ, ਮੈਂ ਬੱਚਾ ਨਹੀਂ ਤੇਰੇ, ਤੈਨੂੰ ਮੈਂ ਮਾਰ ਦੂੰਗਾ ਤੈਨੂੰ ਜਿਉਂਦੇ ਨੂੰ। ਸੁਣਦਾ ਨਹੀਂ ਤੈਨੂੰ, ਚੱਲ ਪਰੇ। ਮੰਮੀ ਭਰਾਵਾ ਕੁੱਤੇ ਤੋਂ ਬੜਾ ਬੋਲਣ ਡਈ। ਨਹੀਂ ਨਹੀਂ ਮੰਮੀ, ਮੈਂ ਕੁਛ ਹੋਈ ਲਵਾ ਲੈਣੀ ਖੇਤ ਨੂੰ, ਵੇਖੀਂ ਇਹਨੇ। ਇਹਨੂੰ ਕਿਸੇ ਦਿਨ ਮੈਂ ਇੰਨਾ ਮਾਰਨਾ ਨਾ।
گندگی بڑی آ، آپاں جداں دے لیاندا نا اونترے، پتا نہیں کنے کو وال کھادے ہونے ایہدے کھوتے جیہے دے۔
ਇਹਦੇ ਵਾਲ ਬੜੇ ਝੜਦੇ ਆ، ਉਹ ਇਹਨੂੰ ਟਿਕਾ ਹੈ ਈ ਨਹੀਂ، ਉਹ ਡਰਮ ਦੇ ਮਗਰ ਵੜ ਕੇ ਪਤਾ ਨਹੀਂ ਕੀ ਲੱਭਦਾ ਫਿਰਦਾ।
آپاں جدوں ساہ لینے نا۔ کی ایہدے کم، اوہ فریج دیاں تاراں کھچ کے نا ایہنے مگروں ٹیپاں ٹوپاں ساریاں لاہ تیاں وا۔
ہیں؟
تے ہور کی، جدوں میں سویرے چل گئی نا، ایہدیاں چیکاں دی آواز، میں بھائی مر جانا، مر گیا بتی نال لگ کے، ایہدیاں چیکاں ڈیا مارن۔
نہیں نہیں، پر اک واری ایہدی چھوئی لاہ جانی آ۔ جیکی ایدھر وے، تیرے چھتر ایں پورے ریجھ نال وجنے کسے دن۔ ایدھر ਮੇਰੀ ਗੱਲ ਸੁਣ، ਤੇਰੇ ਛਿੱਤਰ ਪੂਰੀ ਰੀਝ ਨਾਲ ਵੱਜਣੇ۔
ਜਿੱਦਣ ਮੇਰੇ ਧੱਪ ਚੜ੍ਹ ਗਿਆ ਨਾ ਮੈਨੂੰ।
ਜੱਸੀ, ਕੱਲ੍ਹ ਘਰੇ ਆ ਨਾ, ਇਹਨੂੰ ਨਵ੍ਹਾ।
ਨਵ੍ਹਾ ਦਿੰਨੇ ਕੱਲ੍ਹ।
ਆਹੋ, ਕੱਲ੍ਹ ਨਵ੍ਹਾ, ਸਿਆਪਾ ਕਰ ਕੁੱਤੇ ਦਾ ਨਵ੍ਹਾ ਕੇ ਇਹਨੂੰ। ਗੰਦ ਪਾਇਆ ਇਹਨੇ ਇਹਦਾ। ਇਹ ਬੂਥਾ ਵੱਟਦਾ।
<laughs> ਜੱਕੀ, ਤੇਰੇ ਤੇ ਮਾਤਾ ਬੜੀ ਕਲਪੀ ਓ, ਤੂੰ ਕਿਤੇ ਵੱਢਿਆ ਨਾ ਜਾਈਂ। ਇਹ ਨਾ, ਇਹ ਤੈਨੂੰ ਲਾਡ ਕਰਦੇ ਨੇ ਬਸ, ਬਾਅਦ 'ਚ ਫੇਰ ਵੀ ਲੈ ਲੈ। ਮੈਨੂੰ ਪਤਾ ਜਦੋਂ ਗਾਲਾਂ ਪੈਣੀਆਂ ਨੇ, ਮੇਰੀ ਲੱਤਾਂ ਜਾਣ ਕੇ ਵਿਛ ਜਾਂਦਾ ਈ। ਕੁੱਤਿਆਂ ਦੀ ਆਵਾਜ਼ ਸੁਣੀ, ਬਾਹਰ ਚੱਲਾ ਈ।
ਹੈ ਤੇ ਤਾਂ ਸੋਹਣਾ ਵਾ, ਪਰ ਇਹਦੀਆਂ ਕਰਤੂਤਾਂ ਨਹੀਂ ਸੋਹਣੀਆਂ ਹੈਗੀਆਂ।
ਕਰਤੂਤਾਂ, ਗੰਦ ਬੜਾ ਪਾਉਂਦਾ ਵਾ। ਅੱਜ ਬੈੱਡ ਤੇ
ਸ਼ਕਲ ਸੋਹਣੀ ਆ, ਅਕਲ ਨਹੀਂ ਪਰ ਇਹਦੀ ਹੈਗੀ।
ਕਿੱਡਾ ਇਹ ਬੈੱਡ ਤੇ ਚੜ੍ਹਨ ਡਿਆ। ਲੈ ਵੀ ਦੋਧੀ ਵੀ ਆ ਗਏ। ਵਿੱਚ ਲੱਗਾ ਈ ਭੌਂਕਣ ਉਹਨੂੰ।
ਹਾਏ, ਕਰ ਗਏ।
ਵੇਂਹਦਾ ਹੀ ਵੇਂਹਦਾ ਕੌਣ ਆਇਆ ਉਹ। ਲੈ ਪਿਆ ਸ਼ੁਰੂ।
ਅੱਜ ਤੇਰੇ ਮਾਮੇ ਦੇ ਮੁੰਡੇ ਦਾ ਜਨਮ ਦਿਨ ਵਿਸ਼ਾਲ ਦਾ।
ਆਹੋ, ਅੱਜ ਵਿਸ਼ਾਲ ਦਾ ਜਨਮ ਦਿਨ ਸੀ।
ਪੁੱਛਿਆ ਈ ਉਹਨੂੰ ਮੈਂ, ਵਿਸ਼ਾਲ ਕਿੱਥੇ ਆ? ਆਂਹਦਾ ਮੈਂ ਹੁਸ਼ਿਆਰਪੁਰ ਆ, ਪਾਸਪੋਰਟ ਅਪਲਾਈ ਫਿਰ ਕੀਤਾ ਈ ਉਹਨੇ, ਕੀ ਕਰਨ ਗਿਆ ਈ।
ਅੱਛਾ।
ਆਂਹਦਾ ਭੂਆ ਮੈਂ ਬਾਅਦ ਚ ਗੱਲ ਕਰਦਾ ਵਾਂ। ਮੈਂ ਉਹਨੂੰ ਵਿਸ਼ ਕਰਤੀ ਸੀ। ਤੇ ਡਿਆ ਸੀ ਦੁਕਾਨ ਤੇ ਫੋਨ ਕਰਨ, ਤੇ ਫੇਰ ਤੈਨੂੰ ਪਤਾ ਕੰਮ ਦੇ ਵਿੱਚ ਵੀ ਨਹੀਂ ਮੈਂ ਫੋਨ ਚੁੱਕਿਆ ਉਹਦਾ।
ਹੋ ਗਿਆ ਪਾਸਪੋਰਟ ਦਾ?
ਗੱਲ ਹੀ ਨਹੀਂ ਹੋਈ ਬਾਅਦ ਦੇ ਵਿੱਚ। ਫੇਰ ਪ੍ਰੀਤ ਦਾ ਆਇਆ ਫੋਨ। ਤੇ ਮੈਂ ਪ੍ਰੀਤ ਨੂੰ ਵੀ ਇਹੋ ਗੱਲ ਕਹੀ, ਮੈਂ ਪ੍ਰੀਤ ਘਰ ਜਾ ਕੇ ਗੱਲ ਕਰਾਂਗੇ, ਇੱਥੇ ਨਹੀਂ ਪੁੱਤ ਗੱਲ ਹੋਣੀ ਹੈਗੀ।
ਆਹੋ, ਦੁਕਾਨ ਤੇ ਮੈਂ ਵੀ ਵਿਸ਼ ਕਰ ਦਿਓ ਸਾਰੇ ਜਣੇ ਚੰਗਾ, ਵਿਸ਼ਾਲ ਨੂੰ ਵੀ ਕਮੈਂਟਾਂ 'ਚ। ਤੇ ਹੈਪੀ ਬਰਥਡੇ ਭਾਈ ਵਿਸ਼ਾਲ ਨੂੰ।
ਇਹ ਕਹਿੰਦਾ, ਭੂਆ ਜੀ ਮੈਂ 20 ਸਾਲਾਂ ਦਾ ਹੋ ਗਿਆ ਤੇ 21 ਲੱਗ ਗਿਆ ਮੈਨੂੰ, ਆਂਹਦਾ। ਮੈਂ ਚੱਲ ਠੀਕ। ਹੀਰੇ ਦਾ ਤੇ ਇਹਦਾ ਦੋਨਾਂ ਦਾ 20 ਕੁ ਦਿਨਾਂ ਦਾ ਫਰਕ ਵਾ।
ਅੱਛਾ, ਹੀਰਾ ਮਤਲਬ ਕਿ ਮੇਰੀ ਮਾਸੀ ਦਾ ਮੁੰਡਾ ਤੇ ਇੱਕ ਉਹ ਵਿਸ਼ਾਲ ਮਾਮੇ ਦਾ ਮੁੰਡਾ।
ਉਹ ਨਾ, ਉਹਦਾ ਹੋਇਆ ਵਾ 31 ਅਕਤੂਬਰ ਤੇ ਇਹਦਾ ਹੈਗਾ 9 ਅਕਤੂਬਰ ਦਾ।
ਅੱਛਾ।
ਆ ਵੀ 20-21 ਦਿਨਾਂ ਦਾ ਫਰਕ ਹੈਗਾ ਮਤਲਬ ਕਿ। ਦੋਨੋਂ ਦੀ ਏਜ ਇੱਕ ਹੀ ਆ।
ਆਹ, ਇੱਕੋ ਏਜ ਦੋਨਾਂ ਦੀ।
ਹੁਣ ਜੱਸੀ, ਮੇਰੀ ਗੱਲ, ਹੁਣ ਕੱਲ੍ਹ ਵਰਤ ਵਾ ਹਨਾ, ਕੱਲ੍ਹ ਵਰਤ ਤੇ ਬਾਅਦ ਚ ਫਿਰ ਆਈ ਨੀ ਆ ਦੀਵਾਲੀ। ਦੀਵਾਲੀ ਤੋਂ ਬਾਅਦ ਫਿਰ ਆਉਣਾ ਵਾ ਨੌਵੀਂ ਦਸਵੀਂ ਦਾ ਮੇਲਾ ਆਚਾ ਸਾਹਿਬ ਹਨਾ। ਫਿਰ ਉਹ ਕੀ ਭਈਆ ਦੂਜ ਕੀ ਹੁੰਦੀ ਉਹ ਹਨਾ?
ਕੀ?
ਭਈਆ ਦੂਜ, ਉਹ ਟਿੱਕਾ ਲਾਉਂਦੇ।
ਆਹੋ, ਆਹੋ।
ਹਨਾ, ਇੱਕ ਉਹ ਤਿਉਹਾਰ ਆਉਂਦਾ ਵਾ। ਤੇ ਹੁਣ ਤੇ ਵੈਸੇ ਬਾਬੇ
ਫੇਰ ਗਾੜੀ ਸ਼ਹੀਦੀ ਦਿਹਾੜੇ ਆਏ ਨੇ।
ਨਹੀਂ, ਹੁਣ ਤੇ ਹਜੇ ਨਹੀਂ, ਉਹ ਦਸੰਬਰ ਮਹੀਨੇ ਚ ਆਉਣੇ ਆ।
ਦਸੰਬਰ ਮਹੀਨੇ ਸ਼ਹੀਦੀ, ਦਸੰਬਰ ਮਹੀਨੇ ਵੀ ਆਪਾਂ ਜਾਣਾ, ਸਰਹੰਦ ਜਾਣਾ ਸ਼ਹੀਦੀ ਦਿਹਾੜੇ ਦੇ ਆਪਾਂ ਉਦੋਂ ਹੋਣੇ ਨਾ, ਉਦੋਂ ਜਾਣਾ ਆਪਾਂ।
ਠੰਡ ਬੜੀ ਹੋਣੀ ਆ।
ਕਿੱਥੇ? ਨਹੀਂ ਨਹੀਂ, ਉਦੋਂ ਮਿੱਠੀ ਮਿੱਠੀ ਹੁੰਦੀ, ਨਹੀਂ ਹੁੰਦੀ।
ਹਾਂ, ਤੇ ਹੁਣ ਤੇ ਬਾਬਾ ਜੀ ਬਰਸੀ ਘੁੰਮਣਾਂ ਵਾਲੇ ਦੀ 13, 14, 15 ਨੂੰ ਇੱਕ ਛੋਟੀ ਬਰਸੀ, ਫਿਰ 23, 24, 25 ਨੂੰ ਹੈਗੀ ਆ ਵੱਡੀ ਬਰਸੀ।
ਹਾਂ।
ਚਲੋ, ਜੀਂਦਿਆਂ ਦਿਨ
ਆਇਓ ਭਰਾਵਾ ਸਾਰੇ ਜਣੇ ਬਰਸੀ ਤੇ ਨਾ। ਬਾਬੇ ਘੁੰਮਣ ਵਾਲੇ ਦੀ ਬਰਸੀ ਆਪਣੀ ਕਿੰਨੀ ਤਰੀਕ ਨੂੰ ਮੰਮੀ?
ਇੱਕ 13, 14 ਨੂੰ, 15 ਨੂੰ ਤੇ ਇੱਕ ਹੈਗੀ 23, 24, 25 ਨੂੰ।
13, 14, 15, 23, 24, 25, ਸਾਰੇ ਜਣੇ ਆਇਓ ਯਾਰ ਬਟਾਲੇ।
ਨਾਲੇ ਦਰਸ਼ਨ ਕਰਿਓ ਤੇ ਨਾਲੇ ਚਲੋ ਮੱਥਾ ਟੇਕ ਕੇ ਜਾਇਓ।
ਲੋ ਬਈ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੇ ਯਾਰ ਕਰੋ ਸਪੋਰਟ ਥੋੜ੍ਹੀ ਜਿਹੀ ਹੋਰ, ਦੱਬ ਕੇ ਸਪੋਰਟ ਕਰੋ ਭਰਾ ਨੂੰ। ਕੰਮ ਥੋੜ੍ਹਾ ਢਿੱਲਾ ਪੈਣ ਡਿਆ ਤੁਹਾਡਾ, ਸਪੋਰਟ ਕਰੋ ਭਰਾਵਾ। ਆਪਣੇ 1600 ਦੇ ਕੁਝ ਹੀ ਸਬਸਕ੍ਰਾਈਬਰ ਹੋਏ ਆ। ਸ਼ੁਰੂਆਤ 'ਚ ਤੇ ਵਾਹਵਾ ਕੰਮ ਚੜ੍ਹ ਗਿਆ ਸੀ, ਧੜਾ ਧੜ ਹੋ ਗਿਆ ਕੰਮ। ਗੁਰੂਆ ਕਰਿਆ ਕਰੋ ਸਪੋਰਟ ਯਾਰ, ਵਧਾਓ ਸਬਸਕ੍ਰਾਈਬਰ। ਐਡ ਨਾ ਸਕਿੱਪ ਕਰਿਆ ਕਰੋ, ਭਾਵੇਂ ਜਿੰਨੀ ਮਰਜ਼ੀ ਲੰਬੇ ਸੈਕਿੰਡ ਦੀ ਹੋਵੇ, ਐਡ ਨਾ ਸਕਿੱਪ ਕਰਿਆ ਕਰੋ ਇੱਕ। ਭਰਾ ਮੇਰਾ ਯਾਰ ਕਰੋ ਸਪੋਰਟ ਸਾਰੇ ਮੇਰੇ ਭਰਾ, ਸਬਸਕ੍ਰਾਈਬਰ ਵਧਾਓ ਮੇਰੇ ਤੇ ਆਪਣੇ ਲਾਈਕ ਵੀ ਵਧਾਓ, ਸ਼ੇਅਰ ਵੀ ਕਰੋ ਤੇ ਇਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਤੇ ਮਿਲਦੇ ਆਪਾਂ ਅਗਲੇ ਵਲੋਗ 'ਚ। Till then, bye bye, take care.